ਆਜੋ ਵੀ ਛਕੀਏ ਪ੍ਰਸ਼ਾਦੇ।
ਮੈਂ ਸੱਚੀ ਇਹ ਮੰਨਦੀ ਆ ਗੱਲ ਮੱਕੀ ਦੀ ਰੋਟੀ ਦੀ ਰੀਸ ਕੋਈ ਕਰ ਨਹੀਂ ਸਕਦਾ ਮੰਮੀ ਦੀ ਰੋਟੀ ਅੱਡੀ ਹੁੰਦੀ ਆ। ਬਣ ਗਈ।
ਬਾਹਰ ਕਿੱਥੇ ਗਈ ਤੋੜਤੀ ਤੋੜਤੀ।
ਬਣੀ ਕਿੱਥੇ ਤੋੜਤੀ ਬਣਾ ਕੇ ਢਾਲਾ ਫੇਰ ਬਣਾ ਦੁਬਾਰੇ।
ਹਾਂ ਪ੍ਰੈਕਟਿਸ ਹੀ ਕਰ ਤੂੰ ਅੱਜ।
ਨਹੀਂ ਹੁਣ ਨਹੀਂ ਟੁੱਟਦੀ ਹੁਣ ਜੋ ਮਰਜ਼ੀ ਹੋ ਜੇ ਸਿੱਖ ਗਈ ਬਸ ਮੈਂ ਆ ਦੇ ਲੈ।
ਟੁੱਟਦੀ ਨੀ ਹੁਣ ਨਹੀਂ ਟੁੱਟ ਹੂੰ ਹੂੰ
ਹਾਂ ਗੁੱਡ ਮਾਰਨਿੰਗ ਆ ਗਈ ਮੇਥੇ ਤਾਂ ਲਿਆਂਦੇ ਸੀ ਕੱਲ।
ਠੀਕ ਆ ਮੇਥੇ ਲੈ ਕੇ ਆਈ ਹਾਂ। ਉਹ ਥੋੜੇ ਸੀ।
ਕਿੰਨੇ ਕੁ ਥੋੜੇ ਸੀ
ਭੁਰਜੀ ਭੁਰਜੀ ਬਣਾ ਲਾਂਗੇ ਭੁਰਜੀ ਖਵਾਉਂ ਰੋਟੀਆਂ ਕੋਈ ਮੇਥਿਆਂ ਵਾਲੀਆਂ ਪਕਾ ਕੇ ਖਵਾਉਂ ਪੁੱਤ।
ਚਲੋ ਕਰਾਂ ਫਿਰ।
ਹਾਂ ਹਾਂ ਰੋ- ਨਹੀਂ ਖਰਾਬ ਥੋੜੀ ਆ।
ਆਪਣਾ ਗੁੜ ਖਰਾਬ ਹੋ ਗਿਆ ਅੰਦਰ ਕਹਿੰਦਾ।
ਖਰਾਬ ਹੋ ਗਿਆ।
ਖਰਾਬ ਹੋ ਗਿਆ ਸਾਰਾ ਕਹਿੰਦਾ
ਲੈਣ ਲੱਗ ਗਿਆ ਖਰੀਂਡ ਜਿਹਾ।
ਫੇਰ ਹੋਰ ਲਿਆਓ ਫਿਰ ਇਹ ਗਊਸ਼ਾਲਾ ਚ ਦੇ ਆ।
ਆਹੋ
ਨਹੀਂ ਆਪਾਂ ਹਜੇ ਲਿਆਂਦੇ ਨੂੰ ਮਹੀਨਾ ਹੋ ਗਿਆ ਉਹਨੂੰ ਦੁਕਾਨ ਵਾਲੇ ਨੂੰ ਦਿਖਾ ਕੇ ਆਉਣੇ ਆ।
ਹਾਂ ਪਾਉਂ ਲੈ ਚਲੋ ਆਈ ਡਰਾਮੀ ਧਰ ਕੇ ਲੈ ਚਲੋ।
ਹਾਂ ਲੈ ਕੇ ਉਹਨੂੰ ਦਿਖਾ ਕੇ ਆਉਣੇ ਆ ਵੀ ਆ ਚੱਕ ਤੇਰਾ ਗੁੜ ਭਾਈ
ਹੂੰ
ਹਾਂ ਬਈ ਗੁੜਦੇ ਸਾਨੂੰ ਬਦਲ ਕੇ। ਰੇਟ ਕੀ ਆ ਉਹ 40 40 ਮੰਗਦਾ ਦਾ 20 ਵੀ ਦੇ ਦਿਓ।
ਕਾਲਾ ਕੀ ਲਿਆ?
ਹਾਂ ਆ ਚੀਕੂ ਮੈਂ ਤਾਂ ਹੁਣ ਦੇਖਿਆ।
ਅੱਛਾ ਹਾਂ ਹੈ।
ਵਧੀਆ ਵਿਆਜ ਬੂਜ ਕੱਟ ਕੇ ਧੋਣ ਵਾਲਾ।
ਇਹ ਤਾਂ ਲੈ ਕੇ ਆਈਏ ਇਹ ਵੀ।
ਮੈਂ ਦਿਖਾਤਾ ਸਮਾਨ।
ਤੇ ਫਿਰ ਮੈਂ ਕਿਹਾ ਅੰਜੂ ਕਹਿੰਦੀ ਹੁਣ ਤੂੰ ਵੀ ਲੈ ਮੈਂ ਦੇ ਦੇ ਪੈਸੇ ਮੈਂ ਵੀ ਲੈ ਲੂੰਗੀ।
ਚਲੋ
ਫਿਰ ਇਹ ਲੈ ਲਿਆ ਉਹ ਇਹਦੀ ਮੌਜ ਆ ਥੋੜਾ ਜਿਹਾ ਕਰ- ਕੱਟ ਕੇ ਤੜਕਾ।
ਹੂੰ
ਧੋ ਕੇ ਰੱਖਦੇ ਨਰੂਆ ਬਹੁਤ। 40 40 ਮੰਗਦਾ ਵੀਹਾਂ ਵੀਹਾਂ ਤੇ ਆ ਗਿਆ।
ਹਾਂ
ਹੂੰ। ਹੋਰ ਜ਼ੋਰ ਪਾ ਲੈਂਦੇ ਆ।
ਭਾ ਹਰੇਕ ਨੂੰ ਭਾ ਨਹੀਂ ਕਰਨਾ ਆਉਂਦਾ। ਹਜੇ ਕਹਿੰਦੇ ਕੱਢ ਕੇ ਫੜਾ ਦਿਓ।
ਮੈਂ ਮੈਂ ਤਾਂ ਆਪਾਂ ਹੀ ਲੜਦੀ ਨੇ ਅੰਦਰ ਬੋਲਣ ਲੱਗ ਗਈ ਦੇਖਿਆ ਤਾਂ ਹੈਗਾ ਤੁਸੀਂ।
ਚੱਲ ਚੰਗਾ ਫਿਰ ਪਿਆ ਪਿਆਲੇ ਤੇ ਗਈ।
ਉਦੋਂ ਮੈਂ ਸਬਜ਼ੀ ਵਾਲੇ ਨੇ ਉਹੀ ਰੇਟ ਬਣਾਤਾ।
ਹੂੰ
ਮੈਂ ਕਿਹਾ ਉਹਨੂੰ ਕੱਲੀ ਕੱਲਾ ਉਹ ਗੱਡੀ ਵੀ ਭਜਾ ਲਈ ਕਹਿੰਦਾ ਦੇ ਪੈਸੇ।
ਪਿਆਲੇ ਤੇ ਗਈ ਲਿਆ ਤਾਂ ਹੁਣ ਇੱਥੇ ਫੜਾ ਮੈਂ ਡੋਂਗਰਾਂ ਦੇ ਤਾਂ
ਹੂੰ ਚੱਲ ਕਰਾਂ ਡੋਂਗੋ ਕਰਾਂ ਟਾਈਮ ਬਹੁਤ ਹੋ ਗਿਆ।
ਪੰਜਾਹਾਂ ਦੀਆਂ ਦੋ ਦੇ ਦਿੰਦਾ।
ਮੈਂ ਤਾਂ ਲੈਂਦਾ ਸੀਗਾ ਮੈਂ ਕਿਹਾ ਦੋ ਲੈ ਲਾ।
ਤੀਹਾਂ ਦੀ ਇੱਕ ਦਿੱਤੀ ਮੈਂ ਤਾਂ
ਇਹ ਕਿੰਨੇ ਦੇ?
ਆਏ ਪੰਜਾਹਾਂ ਦੇ ਦੋ ਲੈ ਲੈਣੀਆਂ ਸੀ।
ਮੈਨੂੰ ਦੱਸਿਆ ਹੀ ਨਹੀਂ ਮੈਂ ਤਾਂ ਕਿਹਾ ਇਹ ਕਿੰਨੇ ਦਿੱਤੀ?
ਇਹ ਕਿੰਨੇ ਦੀ ਦਿੱਤੀ
ਇਹ ਵੀ ਇਹ ਡਬਲ ਆ ਇਹ ਵੀ ਤੀਹਾਂ ਦੀ ਦਿੱਤੀ ਆ
ਆ ਦਿੱਤੀ ਤੀਹਾਂ ਦੀ ਉਹ ਕਹਿੰਦਾ ਸੀ ਪੰਜਾਹਾਂ
ਉੱਡ ਗਈ ਆ।
ਨਾ ਇਹ ਤਾਂ ਭੋਰਾ ਕਾਲਾ ਤੇ ਕਿੱਡੀ ਆ।
ਦੀਆਂ ਦੋ ਤੇ ਇੰਦਰ ਨੇ ਮੈਨੂੰ ਦੱਸਿਆ ਨੀ ਵੀ ਦੋ ਪੈਂਦੀਆਂ।
ਓਏ ਉੱਡ ਗਈ ਆ ਯਾਰ ਮੈਂ ਕਿਹਾ ਤਾਂ ਸੀਗਾ ਸੋਹਣੇ ਤੈਨੂੰ ਮੁੱਕਰੀ ਜਾਨੀ ਆ
ਨਹੀਂ ਤਾਂ ਮੈਂ ਭੁਰਜੀ ਬਣਾ ਲਾਂਗੇ ਹੱਥ ਨੇ। ਨਹੀਂ ਤੜਕੇ ਬਣਾ ਲਾਂਗੇ ਭੁਰਜੀ ਦੱਸਣੀ ਆ।
ਚੱਲ ਐਂ ਕਰ ਲੂੰ
ਨਹੀਂ ਸਵੇਰੇ ਤਾਂ ਸਬਜ਼ੀ ਬਣਾਵਾਂਗੇ।
ਹੈਂ ਹੈਂ
ਮਰਜ਼ੀ ਨਾਲ ਕਿੱਥੇ ਕਰਨਾ।
ਪਹਿਲਾਂ ਡੁੰਗਣੇ ਪੈਂਦੇ ਆ।
ਹੋਰ ਡੁੰਗਣੇ ਫਿਰ ਧੋਣੇ ਆ ਫਿਰ ਕੁੱਟਣੇ ਆ ਫਿਰ ਰੋਟੀਆਂ ਚ ਪਾਉਣੇ
ਸਿੱਖ ਲੈ ਸਿੱਖ ਲੈ ਰੋਟੀਆਂ ਲਿਆਉਣੀਆਂ ਮੱਕੀ ਦੀਆਂ।
ਆਏ ਤੜਕੇ
ਮੱਕੀ ਦੀਆਂ ਆ ਹੂੰ।
ਮੈਂ ਮੱਕੀ ਦੀ ਰੋਟੀ ਸਿੱਖੂੰਗੀ ਹੁਣ ਮੈਂ ਬਸ ਉਹੀ ਨਹੀਂ ਮੈਨੂੰ ਕਰਨੀ ਆਉਂਦੀ। ਬਾਕੀ ਸਾਰਾ ਕੁਝ ਆਉਂਦਾ
ਬਾਕੀ ਦਾ ਵੀ ਸਾਰਾ ਕੁਝ ਬਣਾ ਲੈਂਦੀ ਆ। ਮੱਕੀ ਦੀ ਰੋਟੀ ਸਿਖਾ ਦੇ ਮੰਮੀ ਉਹ
ਉਹ ਆਉਂਦੀ ਐ, ਐਡੀ ਆਉਂਦੀ ਬਸ।
ਉਹ ਲਾ ਕੇ ਦਿਖਾਈ ਕਿਵੇਂ ਲਾਏਂਗੇ ਅੱਜ?
ਭੂਆ ਦਾ ਮੁੰਡਾ ਖਾਈ ਵਿਆਹ ਹੈ ਵੈਸੇ
ਹੂੰ।
ਤੇ ਉਹਨਾਂ ਨੇ ਦੂ- ਵਿਆਹ ਜਾਣਾ ਸੀ।
ਅੱਛਾ।
ਉਹ ਫਿਰ ਘਰ ਆਇਆ ਸੀਗਾ ਘਰ ਸਾਹਮਣੇ ਇੱਥੇ ਮਾਣੂਕੀ ਮੇਰੀ ਭੂਆ ਕੋਲ ਮੈਂ ਭੂਆ ਕੋਲੇ ਵੱਧ ਰਹਿੰਦੀ ਹੁੰਦੀ ਸੀ।
ਹੂੰ। ਮਾਣੋ ਕੇ ਗੱਲਾਂ ਹੈ?
ਅੱਜ ਮੈਂ ਮੱਖਣੀ ਘੱਟ ਆਈ ਆ ਹਨਾ।
ਹਾਂ ਗੱਲ ਹੈ।
ਹੂੰ
ਠੰਡ ਕਰਕੇ।
ਤੇ ਭਾਈ ਜਦੋਂ ਨਾ ਭੂਆ ਮੈਨੂੰ ਕਹਿੰਦੀ ਲਿਆ ਕੁੜੇ ਆਪਾਂ ਰੋਟੀ ਲਾ ਲਈਏ।
ਹੂੰ।
ਮੈਂ ਆਖਿਆ ਭੂਆ ਮੈਂ ਲਾਹੂੰ।
ਹੂੰ।
ਨਹੀਂ ਕਹਿੰਦੀ ਤੂੰ ਹਜੇ ਨਿੱਕੀ ਆ ਰਹਿਣ ਦੇ ਹਜੇ ਨਿਆਣੀ ਆ ਤੂੰ। ਮੈਂ ਕਿਹਾ, ਨਹੀਂ ਮੈਂ ਲਾਉਣੀਆਂ ਹੀ ਆ।
ਕਿੰਨਵੀਂ ਕਿੱਡੀ ਕੁ ਹੁੰਦੀ ਸੀ?
ਮੈਂ ਸੀਗੀ ਦਸ ਬਾਰਾਂ ਸਾਲ ਦੀ।
ਹੂੰ।
ਬਾਰਾਂ ਕੁ ਸਾਲ ਦੀ ਹੋਊ ਬਾਹਲਾ ਹਾਂ ਇੰਨੀ ਕੁ ਹੋਊ।
ਹੂੰ। ਹੂੰ।
ਤੇ ਭਾਈ ਮੈਨੂੰ ਜਦੋਂ ਅਸੀਂ ਮੈਂ ਆਟਾ ਕੱਢ ਲਿਆਈ ਪਾਣੀ ਤੱਤਾ ਕਰ ਲਿਆ ਤੇ ਮਾਸੜ ਬੈਠਾ ਹੱਸੀ ਜਾਵੇ।
ਹੂੰ। ਹੂੰ।
ਮਾਸੜ ਕਹਿੰਦਾ ਲੈ ਵੀ ਹੁਣ ਦੇਖਦੇ ਆਂ ਉਮਰ ਅੱਜ ਮੱਕੀ ਦੀਆਂ ਰੋਟੀਆਂ ਲਾ ਕੇ ਖਾਓ ਭੂਆ ਨੇ ਅੱਗ ਡਾਉਣ ਲੱਗ ਗਈ ਤਵੀ ਤੇ।
ਹੂੰ।
ਮੈਂ ਦਵਾ ਦਾ ਕਿਹੜੇ ਕੀ ਮਲਿਆ ਮਲ ਮਲ ਆਟਾ ਦਵਾ ਦਾ ਇੰਨੀਆਂ ਸੋਹਣੀਆਂ ਰੋਟੀਆਂ ਪੱਕੀਆਂ ਗੋਲ ਗੋਲ।
ਹੂੰ। ਹੂੰ।
ਭੂਆ ਥੱਲੇ ਤੇ ਪੂੜੇ ਵਾਂਗੂ ਫੁੱਲ ਜਾਣ ਰੋਟੀ ਭੂਆ ਥੱਲੇ ਰੋਟੀ। ਭੂਆ ਮੇਰੀ ਉਦੋਂ ਤੋਂ ਕਹਿਣ ਲੱਗ ਗਈ ਬਸ ਭਾਈ ਮੇਰੀ ਧੀ ਹੁਣ ਰੋਟੀਆਂ ਪਕਾਉਣ ਲੱਗ ਗਈ ਮੱਕੀ ਦੀਆਂ। ਮੈਂ ਨੀ ਮੁੜ ਕੇ ਭੁੱਲੀ ਫਿਰ।
ਅੱਛਾ। ਅੱਛਾ ਆਪ ਹੀ ਦੇਖ ਕੇ ਸਿੱਖ ਗਈ।
ਹਾਂ ਆਪ ਵੇਖ ਕੇ ਹੀ।
ਤੂੰ ਵੀ ਸਿੱਖ ਦੇਖ ਕੇ ਸਿੱਖ ਦੇਖ ਕੇ।
ਅੰਦਰ ਨਾ ਗੱਲਾਂ ਮੈਂ ਹੀ ਲਮਕਣ ਲਾ ਦੇਣੀਆਂ।
ਕਿਉਂ?
ਭਾਬੀ।
ਪੱਗ ਕੁੱਤਾ।
ਪਰ ਸਾਡੇ ਮਾਣੂਕਾਂ ਵਾਲੇ ਸਾਰੇ ਹੀ ਕੁੜੀਆਂ ਮੱਕੀ ਦੀ ਰੋਟੀ ਸਿੱਖੀਆਂ ਹੋਈਆਂ।
ਮਾਣੋ ਕੇ ਗਿੱਲ।
ਹਾਂ।
ਆ ਉੱਬਲ ਗਈ ਚਾਹ ਤੇਰੀ ਕਰਾਂ।
ਕੋਈ ਨਾ ਮੈਂ ਰਜਾਉਣੀ ਹੈਗੀ।
ਮੁੜ ਕੇ
ਪਾਣੀ ਵੀ ਰੱਖ ਦੇ ਸੋਹਣੇ ਤੱਤਾ।
ਕਾਤੇ ਅੱਛਾ
ਤੇ ਤੱਤੇ ਪਾਣੀ ਚ ਹੀ ਬਣਨੀਆਂ ਇਹ।
ਹਾਏ ਰੁਕ ਜਾ ਆਟਾ ਹਾਂ ਤੋਂ ਕੁੱਟ ਕੁੱਟ ਲਈਏ ਇਹਨਾਂ ਨੂੰ।
ਚਲੋ ਜੀ ਡੋਂਗੇ ਗਏ।
ਹੂੰ।
ਹੁਣ ਕੀ ਕਰਨਾ ਇਹ ਤੋਂ ਬਾਅਦ ਚ?
ਬਸ ਹੋ ਕੇ ਕੁੱਟ ਲੈਣੇ ਆ।
ਪਾਣੀ ਤੱਤਾ ਧਰ ਦੇਣਾ ਸੀ।
ਉਹ ਤਾਂ ਮਿੰਟ ਹੀ ਹੋ ਜਾਣਾ।
ਛਾਣੋ ਛਾਣੋ ਕਰਾਂ।
ਛਾਣ ਗਿਆ
ਇਹ ਮਾਣੋ ਆਟਾ ਛਾਣੋ। ਸ਼ਾਬਾਸ਼ ਬੇਟਾ।
ਛਾਣ ਗਿਆ
ਛਾਣ ਵੀ ਗਿਆ?
ਹੋਰ ਐ ਮੈਂ ਨਾ ਇੱਕ ਕੱਪ ਦੇਖਿਆ ਕੱਲ ਜਿੱਥੋਂ ਮੈਂ ਸਮਾਨ ਲੈਣ ਗਈ ਸੀ। ਜਿਵੇਂ ਉਹ ਆਪਣੇ ਕੱਪ ਹੁੰਦੇ ਆ ਕੱਪ ਚ ਆਏ ਮਾਰੋ ਨੂੰ ਆਏ ਦੱਬੀ ਜਾਣਾ ਆਟਾ ਛਣ ਛਣ ਥੱਲੇ ਆਈ ਜਾਣਾ ਆਏ ਕਰਨ ਦੀ ਨੀ ਲੋੜ। ਉਹ ਦਿਖਾਇਆ ਨਹੀਂ ਸੀ ਤੁਹਾਨੂੰ ਮੈਂ ਆਹ ਛਾਨਣੀ ਨਹੀਂ ਸੀਗੀ ਉਹ ਕੱਪ ਸੀ ਕੱਪ ਚ ਆਟਾ ਪਾਓ ਆਏ
ਉਹਦਾ ਥੋੜਾ ਥੋੜਾ ਆਟਾ ਪੈਂਦਾ ਉਹ 'ਚ ਤਾਂ ਉਹਦਾ ਕੋਈ ਫਾਇਦਾ ਨਹੀਂ ਇਹਦਾ ਵਧੀਆ। ਚਲੋ ਧੋ ਲੈ ਮੇਥੀ। ਹਰੀਆਂ ਮਿਰਚਾਂ।
ਕੱਟ ਕਰਕੇ ਮੈਂ ਗ੍ਰਾਈਂਡ ਕੇ ਪਿਆ ਇਹਦੇ ਵਿੱਚ ਹੀ ਕਰ ਲੂੰਗੇ।
ਮੈਂ ਤਾਂ ਕੁੱਟ ਕੇ ਪਾਉ ਮੈਂ ਨਹੀਂ ਗ੍ਰੈਂਡ ਕਰੂੰ
ਇਹਦਾ ਕੁੱਟ ਹੋ ਗਈ ਆ ਇਹ ਚੀ ਗ੍ਰਾਈਂਡ ਕਰੂ ਇਹ ਤਾਂ।
ਹੂੰ
ਕੁੰਡੇ 'ਚ। ਚਲੋ ਜੀ ਪਹਿਲਾਂ ਪਾ ਦੇਣਾ ਕੁੰਡੇ 'ਚ ਨੂਨ।
ਹੈਗੀਆਂ ਮਿਰਚਾਂ ਹੈਗੀਆਂ
ਹੈਗੀਆਂ ਵੀ ਹਰੀਆਂ ਮਿਰਚਾਂ?
ਚਾਰ ਕਾ ਚਾਰ ਕਾ ਹੂੰ
ਛੱਟੋ ਕਰਾਂ ਫਿਰ
ਕਿੰਨੀਆਂ ਕੁ ਤਾਂ ਦੇਖਾਂ
ਕਿੰਨੀਆਂ ਕਾ
ਸਰਨਾ ਨਹੀਂ ਨਾ ਤਾਂ ਮਿਲ ਜਾਣ ਜਾਂ ਲਿਆ ਫੜ
ਹੂੰ ਮੰਮੂ ਦੇ ਨਹੀਂ ਮਿਲਦੀਆਂ?
ਨਹੀਂ ਮੰਮੂ ਦੇ ਨਹੀਂ ਹੁੰਦੀਆਂ ਮੈਨੂੰ ਮਿਰਚਾਂ ਹਰੀਆਂ
ਹੁੰਦੀਆਂ ਹੈਗੀਆਂ। ਹੈਂ
ਚਿੜੀ ਦਾ ਬੱਚਾ ਆਪਾਂ ਰੱਖਿਆ ਨਹੀਂ ਸੀ ਕੱਲ
ਆਹੋ ਡੈ- ਉਹ ਚਿੜੀਆਂ ਦੇ ਨਾਲ ਕੱਢਦੀਆਂ ਮੇਰੇ ਕੱਲ ਕਰਦ ਵੱਜੀ ਆ ਦੇ ਲੈ
ਉਹਦੇ ਥੱਲੇ ਸੈੱਟ ਤਾਂ ਫੇਰ ਉਹਦੇ ਉਹਦੇ ਉਹਦੇ
ਹੂੰ।
ਕਰਦ ਵੱਜੀ ਕੱਲ ਮੇਰੇ।
ਹੂੰ ਆਹ ਨਾ ਵਰਤਿਆ ਕਰੋ ਕਰਦ ਕਿਹੜੀ ਤੁਸੀਂ ਉਹ ਵਰਤਦੇ ਹੋ? ਆਹ ਨਾ
ਨਹੀਂ ਇਹ ਕਿੱਥੇ
ਆ ਤਾਂ ਬਾਹਲੀ
ਵਰਤਿਆ ਕਰੋ
ਵੱਜਣੀ ਆਹੋ ਕਿੱਥੇ?
ਤਿੱਖੀ ਆ।
ਤੇਰਾ ਪਿਓ ਪਤਾ ਨਹੀਂ ਕੀ ਬੋਲੀ ਗਿਆ ਬੋਲੀ ਗਿਆ ਪਤਾ ਨਹੀਂ ਕੀ ਕਰ ਪਿਓ ਨੂੰ ਆਦਤ ਆ ਬੋਲੀ ਜਾਊ ਇੱਕ ਗੱਲ ਕਹਿ ਦੂੰ ਨਾ। ਫਿਰ ਬੋਲੀ ਜਾਣਾ ਬੋਲੀ ਜਾਣਾ ਐ ਨੀ ਗਾ ਵੀ ਹੁਣ ਚੁੱਪ ਕਰ ਜਾ ਵੀ ਫਿਰ ਜਦ ਕੋਲੇ ਜਾਨੀ ਸੁਣਨ ਫਿਰ ਕਹੂ ਬਸ ਖਤਮ ਆ।
ਮੈਂ ਵੀ ਇਹ ਕਰਦ ਬਹੁਤ ਘੱਟ ਵਰਤਦੀ ਆ ਬਹੁਤ ਤਿੱਖੀਆਂ ਨੇ।
ਦੇਖੀ ਹੁਣ ਚੱਲਦੀ ਮੈਕਸੀ ਲੈ ਇਹ ਪਹਿਲੀ ਵਾਰੀ ਕਰਨਾ ਮੰਮੀ ਨੇ
ਅੱਖ 'ਚ ਨਾ ਪਵਾ ਲਿਓ ਉਦਣ ਨੂੰ ਉਦਣ ਅੱਖ 'ਚ ਪੈ ਗਈ ਨਹੀਂ ਅੱਖ 'ਚ ਪੈ ਗਈ ਸੀ ਉਦਣ ਪੈ ਗਈ ਸੀ ਨਾ।
ਫੜੇ
ਮਿਕਸ
ਮੈਂ ਤਾਂ ਹੁਣ ਕਿੱਧਰ ਕਿੱਧਰ ਹੋ ਜਾ ਮੈਂ? ਚਾਰ ਬੰਨ ਕੇ ਵੱਢ ਬ- ਬਣਾ ਲਓ ਵੱਢ ਕੇ ਮੈਨੂੰ। ਇੱਕ ਇੱਧਰ ਗੀਹ ਚ ਸੁੱਟ ਲਓ ਇੱਕ ਇੱਥੇ ਰੱਖ ਲਓ। ਵੱਢ ਲਓ ਬਚਾ ਲਿਓ।
ਕਿਉਂ ਜੀ
ਜਿਹੜੀ ਗੱਲ ਕਹੂੰ ਤੂੰ ਕਰ ਲਈ ਤੂੰ ਕਰ ਲਈ।
ਇਹ ਹੁਣ ਇਹਨੂੰ ਕਹਿੰਦੇ ਵੀ ਘੁੰਮਣ ਜਾਣਾ।
ਆ ਹੂੰ।
ਐ ਵੀ ਹੁਣ ਇਹਨੂੰ ਕਹਿੰਦੇ ਗੇੜਾ ਦੇਣ ਜਾਣਾ।
ਹਾਂ।
ਦੇਖੀ ਫਿਰ ਐ ਜਾਊ ਨੇਰੀ ਨੂੰ।
ਫਿਰ ਮੈਂ ਤੇਰੇ ਵਾਂਗੂ ਨਹੀਂ ਕਰਦੀ।
ਤੇ ਜਾ ਕੇ ਭਾਜੇ ਫੜ ਲਿਆ।
ਮੈਥੋਂ ਨੀ ਜਾਈਦਾ।
ਲੈ
ਤੂੰ ਰੋਟੀ ਪਕਾਉਣ ਲੱਗ ਗਿਆ ਮੈਂ ਦੁੱਧ ਫੜ ਲਿਆਉਣੀ ਆ।
ਡੈਰੀ ਦੂਰ ਆਪਣੀ
ਯਾਰ ਰੋਟੀ ਦਾ
ਸਾਰਿਆਂ ਨਾਲੋਂ ਵਧੀਆ ਕੰਮ ਆ ਬ- ਕੰਮ ਵੰਡਿਆ ਜਾਊ।
ਡੈਰੀ ਡੈਰੀ ਕਿੱਥੇ ਆਪਣੀ
ਰੋਟੀ ਦਾ ਤੂੰ ਲਾ ਹੀ ਲੈਣੀ
ਆ ਵੇ ਇੱਧਰ ਰੋਟੀ ਪਕਾਉਣ ਲੱਗ ਗਿਆ ਮੈਂ ਦੁੱਧ ਫੜ ਲਿਆਉਣੀ ਆ।
ਅੱਛਾ
ਹੂੰ
ਨਾਲ ਮੈਂ ਘਿਓ ਕੱਢ ਲੂੰਗੀ ਮਧਾਣੀ ਲਾਈ ਵੀ ਆ, ਸਾਰਾ ਕੰਮ ਕਰ ਲੂ ਤੂੰ ਇੱਕ ਕੰਮ ਹੀ ਕਰ ਲੈ ਬਸ ਬਹੁਤ ਆ, ਰੋਟੀ ਪਕਾ ਲੈ ਕੱਲੀ।
ਨਹੀਂ ਨਾਲ ਹੀ ਲੈਣੀ ਉਹਨਾਂ ਨੇ ਨਾਲ ਹੀ ਲੈਣੀ
ਆਹੋ।
ਹੋ ਗਿਆ ਗ੍ਰੈਂਡ ਮੇਥ
ਮੇਥੇ ਨਹੀਂ ਮਿਰਚਾਂ ਹਜੇ
ਮੇਥੇ ਵੀ ਛੱਡ ਦੇ ਵਿੱਚ ਹੀ।
ਕੋਈ ਨਹੀਂ ਨਾ ਉਹਨੂੰ ਮੈਂ ਸੋਚੀ ਲਾ ਕੇ ਤੂੰ ਵੀ ਬ- ਬ- ਲੱਗ ਲੱਗ ਜਾਣਾ
ਹੋ।
ਨਾ ਤੂੰ ਜਾ ਬੈਠਾ ਰਹਿ ਆਰਾਮ ਨਾਲ ਹੋਰ ਨਾ ਕਿਸੇ ਨੂੰ ਹੈ ਪਤਾ ਨਹੀਂ ਮੈਨੂੰ ਤਾਂ।
ਕਿਹਦੇ ਸਰਕੀ ਲੱਗ ਤੁਹਾਡੇ ਤੁਹਾਡੇ
ਨਹੀਂ ਨਹੀਂ
ਕੀ?
ਨਾ ਇਹ ਤਾਂ ਬੋਲੀ ਗੁਲਾਬੀ ਆ
ਆ
ਆ ਸਹੀ ਗੱਲ ਆ।
ਆਹੋ ਇਹ ਤਾਂ ਸ਼ੁਰੂ ਤੋਂ ਬੋਲੀ ਗੁਲਾਬੀ ਆ ਪਹਿਲਾਂ ਤੋਂ ਹੀ।
ਡੈਡ ਕਹਿੰਦੇ ਇੰਦਰ ਦੇ ਸੁਰਖੀ ਲੱਗੀ ਹੁੰਦੀ ਆ।
ਹਾਂ ਲੱਗੀ ਆ ਸਰਖੀ ਲਾ ਕੇ ਗਿਆ ਸੀਗਾ ਬੋਲਾਂ ਵੇਖ ਇੱਕ ਪਹਿਲਾਂ ਤਾਂ ਸ਼ੁਰੂ ਤੋਂ ਹੀ ਗੁਲਾਬੀ ਆ ਇਹਦੇ ਵੱਲ।
ਨਹੀਂ ਇੰਦਰ ਦੇ ਬੁੱਲ ਗੁਲਾਬੀ ਆ।
ਉਹ ਜਾਣ ਦੇ
ਇਹਦੇ ਤੇ ਅਮਨੇ ਦੇ।
ਨਾ
ਹੂੰ ਇਹਨਾਂ ਦੋਨਾਂ ਦਾ ਰੰਗ ਵੀ ਡੈਡੀ ਤੇ ਆ।
ਗੁਲਾਬੀ ਆ ਇਹਨਾਂ ਦੇ ਪਹਿਲਾਂ ਤੋਂ ਹੀ ਹੁਣ ਤਾਰੇ ਮਨਰਾਜ ਦੇ ਕਿੰਨੇ ਗੁਲਾਬੀ ਇੱਧਰ ਆ ਕੇ ਕਾਲੇ ਜਿਹੇ ਹੋ ਜਾਂਦੇ ਉੱਧਰ ਆ ਗੁਲਾਬੀ ਗੁਲਾਬੀ ਹੋ ਜਾਂਦੇ ਜਾਨ
ਉਹ ਬੁੱਲ ਵੀ ਦੋਨਾਂ ਦੇ ਗੁਲਾਬੀ ਦੋਨਾਂ ਦੇ। ਡੈਡੀ ਕਹਿੰਦੇ ਇੰਦਰ ਸੁਰਖੀ ਨਾ ਲਾਇਆ ਕਰ।
ਹੂੰ
ਹਾਂ ਸਰਖੀ ਲਾਈ ਸੀ। ਇਹ ਕਰਕੇ ਉਹਨੇ ਫੜਾਈ ਹੋ ਤੈਨੂੰ ਲਾਉਣ ਨੂੰ।
ਹੂੰ।
ਲਿਆਇਆ ਹੋਊਗਾ ਇਹ ਫੌਜੀ ਬੰਦਾ ਫੌਜੀ ਤਾਂ ਫਿਰ ਇਹੋ ਜਿਹਾ ਕੋਈ ਮੇਕਅਪ ਦਾ ਸਮਾਨ ਵੱਧ ਲਿਆਉਂਦੇ ਆ ਨਾ।
ਹੂੰ, ਤੈਨੂੰ ਲਿਆ ਕੇ ਦਿੰਦਾ ਹੁੰਦਾ ਸੀ ਡੈਡੀ?
ਨਾ ਮੈਂ ਤਾਂ ਸਿਆਣ ਵੀ ਨਹੀਂ ਕੱਢੀ। ਇਹ ਜਮ ਮੈਂ ਤਾਂ
ਚੱਲ ਕੰਟੀਨ ਤੋਂ ਲੈ ਲਿਆ ਕਰੋ ਹੁਣ।
ਤੂੰ ਫਿਰ ਕਿਉਂ ਕਹਿੰਦੀ ਆ
ਮੈਂ ਤਾਂ ਕਦੇ
ਹਾਂ ਹਾਂ ਡੈਡੀ ਦਵਾਇਆ ਨਹੀਂ ਮੇਕਅਪ ਦਾ ਸਮਾਨ ਤੂੰ ਹਾਂ।
ਸੌ ਖਾਣ ਨੂੰ ਕਹਿ ਦੇ ਵੇ ਵੀ ਸੌ ਖਾ ਕੇ ਵੀ ਮੈਂ ਕੁਛ ਲਿਆਇਆ।
ਹੂੰ।
ਨਾ ਨਾ ਨਾ
ਕਦੇ ਵੀ ਨਹੀਂ ਲੈ ਕੇ ਆਇਆ। ਹੈ ਡੈਡੀ?
ਐਵੇਂ ਝੂਠ ਬੋਲਦੀ ਆ। ਇੱਕ ਵਾਰੀ ਉਹ ਉੱਥੇ ਅਮ, ਨਦੀ ਉੱਤੇ ਡਿੱਗ ਪਈ ਸੀ ਇਹ।
ਨਾ।
ਉਹੀ ਗੱਲ ਸੁਣਾ ਦਿੰਦਾ ਬਸ।
ਆਹੀ ਗੱਲ ਉਹੀ ਗੱਲ ਯਾਦ
ਕਿਹੜੀ ਨਾਲੀ
ਹਾਂ।
ਕਰਕੇ ਡਿੱਗ ਪਈ ਸੀ ਇਹਨੂੰ ਸੁਰਖੀ ਲੈਣ ਗਿਆ ਸੀ ਇਹ।
ਕਿਹੜੀ
ਹਾਂ।
ਤਾਂ ਡਿੱਗ ਪਈ ਸੀ ਉੱਥੇ।
ਸਹੀ ਗੱਲ ਆ ਹੋਰ ਕੋਈ ਗੱਲ ਨਹੀਂ ਇੱਕ ਗੱਲ ਸੁਣਾ ਦਿੰਦਾ ਮੰਮੀ ਤੇ ਬੇਇੱਜ਼ਤੀ ਕਰ ਦਿੰਦਾ।
ਹਮ, ਉਦੋਂ ਦਾ ਇੱਕ ਬੜੇ ਕਿੰਨੇ ਹੋ ਗਏ 40 ਸਾਲ ਹੋ ਗਏ ਜਾਂ ਵੱਡੇ ਸੀ
ਹਾਂ
ਡਿੱਗ ਪਈ ਸੀ ਇਹ ਸੁਰਖੀ ਲੈਣ ਦਵਾਉਣ ਚੱਲਿਆ ਸੀ ਤਾਂ ਡਿੱਗ ਪਈ ਸੀ ਉੱਥੇ।
ਬੱਲੇ ਬੱਲੇ
ਉਹ ਕੀ ਕਰਨ ਜਾਂਦੇ ਸੀ ਉੱਥੇ?
ਘੁੰਮਣ ਗਏ ਸੀ ਇੱਕ ਤਰਪਾਲ ਕਾ ਅੰਕਲ ਹੁੰਦਾ ਸੀ ਜੀਤੋ ਸੀ ਸਾਰੇ ਹੀ ਸੀ।
ਹੂੰ
ਹੂੰ
ਨਦੀ ਦੇ ਬਜਾਨ ਚੜ ਕੇ ਜਾਣਾ ਪੈਂਦਾ ਸ਼ੈਂਕ ਥਣੇ।
ਕਿਹੜੀ ਨਦੀ ਸੀ ਉਹ?
ਕਿਹੜੀ ਨਦੀ ਸੀ ਉਹ ਇਹਨੂੰ ਪਤਾ ਹੋਣਾ ਕਿਹੜੀ ਸੀ।
ਕਿਹੜੀ ਸੀ ਡੈਡੀ ਨਦੀ?
ਕੂੜਾ ਭਰਨ ਲੱਗਿਆ ਲੱਗਦਾ ਬਥੇਰੀਆਂ ਤੁਰੀਆਂ ਫਿਰਦੀਆਂ।
ਦੇਵਲਾਲੀ ਦੇਵਲਾਲੀ ਜਾਂਦੇ ਹੁੰਦੇ ਦੇਵਲਾਲੀ।
ਕੀ
ਦੇਵਲਾਲੀ। ਆ ਦੇਖੀ ਚੱਲ ਹੁਣ ਬਾਅਦ ਚ ਬਸ ਹੁਣ ਮੇਥੇ ਛੱਡ ਦੇਣੇ ਆ।
ਅੱਜ ਤੁਹਾਨੂੰ ਪੂਰੇ ਕੱਢ ਕੇ ਦਊਂ ਰਾਤ ਨੂੰ ਕਿਉਂਕਿ ਠੰਡ ਲੱਗਦੀ ਨਹੀਂ ਕਰਾਰੀਆਂ ਹੀ ਵਧੀਆ ਲੱਗਣਗੀਆਂ।
ਮਿਰਚ ਵਾਲੀ ਤਾਂ ਨਹੀਂ ਹੋ
ਮੈਨੂੰ ਫੜਾ ਆਹ ਕੁੰਡਾ। ਚੱਲ ਸੋਹਣੇ ਕੁੱਟ।
ਉਹ ਉਵੇਂ ਜਿਵੇਂ ਤੁਸੀਂ ਗਰੰਡ ਕਰਦੇ ਹੋ ਪਾਣੀ ਜੇ ਛੱਡ ਜਾਂਦੇ ਕਿਸੇ ਕੰਮ ਦਾ ਨਹੀਂ ਬਣਦਾ।
ਚੱਲ। ਹੂੰ। ਸਹੀ ਗੱਲ ਆ।
ਮੇਰੇ ਕੋਲੇ ਨਾ ਸੋਲੀ ਇਹ ਜਿਹਾ ਕੁੰਡਾ ਹੁੰਦਾ ਸੀ।
ਪੱਥਰ ਦਾ
ਹਾਂ ਮੈਂ ਕਿਹਾ ਚੱਲ ਮੰਮੀ ਕਿਹੜਾ ਕੁੱਟਦੀ ਆ ਮੈਂ ਬਾਹਰ ਹਨਾ ਇੱਟਾਂ ਲਾ ਕੇ ਰੱਖਤਾ ਵੀ ਰੋਜ਼ ਕੁੱਤਿਆਂ ਨੂੰ ਲੱਸੀ ਪਿਆਇਆ ਕਰੂੰ ਜਾਂ ਦੁੱਧ।
ਲੈ।
ਦਾਦੀ ਆ ਮੈਂ 15 20 ਦਿਨ ਤਾਂ ਪਿਆਉਂਦੀ ਰਹੀ। ਅਗਲੇ ਦਿਨ ਰਾਤ ਨੂੰ ਦੂਜੇ ਦਿਨ ਮੈਂ ਉੱਠ ਕੇ ਹਨਾ ਲੈ ਕੇ ਗਈ ਮੇਰਾ ਕੁੰਡਾ ਹੀ ਗਾਇਬ ਹੋ ਗਿਆ।
ਹੂੰ ਚੱਕ ਲਿਆ ਕਿਸੇ ਨੇ ਲੈ ਗਿਆ ਕੋਈ।
ਹਾਏ ਉਹਦੇ ਵਿੱਚ ਕੌਣ ਖਾ- ਖਾਊਗਾ ਹੁਣ?
ਬਣਾ ਧੋ ਲੈਂਦੇ ਅਗਲੇ ਧੋ ਕੇ ਕਿਤੇ ਵਰਤਿਆ ਜਾਂਦਾ।
ਲੈ ਧੋ ਕੇ ਖਾ ਚੱਕ ਬਈ। ਕਿਉਂ ਸੋਹਣੇ ਕਰਤੇ ਨਾ ਗ੍ਰੈਂਡ ਉਹਦੇ 'ਚ ਤਾਂ ਪਾਣੀ ਨਿਕਲ ਜਾਣਾ ਸੀਗਾ ਮੈਕਸੀ 'ਚ ਤਾਂ ਸਾਰਾ ਇਹਨਾਂ ਦਾ।
ਹੁਣ ਇੱਕ ਆਪਣੇ ਬਚਾਈ
ਚੱਕੋ ਬਈ। ਗਰਮ ਗਰਮ ਪਾਣੀ ਦੇ ਨਾਲ ਗੁੰਨਣਾ ਮੱਕੀ ਦਾ ਆਟਾ। ਆਹ ਤਾਂ ਬਾਹਲਾ ਹੀ ਇਹ ਚ ਉਹ ਬਣ ਕੇ ਗੰਢਲ ਜੀ।
ਵੇਖੀ ਸਹੀ।
ਹੂੰ
ਰੋਟੀ ਬਣਦੀ ਵੇਖੀ ਗੰਢਲ ਜੇ ਤਾਂ ਬਣਨੀ ਆ।
ਸੋਹਣੇ ਕਿੱਧਰ ਭੱਜ ਗਈ। ਬਸ ਐਂ ਕਰਦਾ ਤੇ ਫਿਰ ਹੁਣ ਇਹਦਾ ਬਾਹਲਾ ਹੀ ਉਹ ਆ ਵਿੱਚ ਇਹਦੇ।
ਹੂੰ।
ਡਲੀਆਂ। ਚੱਕ ਬਈ। ਮੇਥੇ ਰੱਖ ਲੈਣੇ ਉੱਤੇ ਹੈ।
ਹੂੰ
ਹੁਣ ਗੁੰਨਣਾ ਇਹਨੂੰ।
ਹੂੰ ਹੂੰ।
ਲਓ ਜੀ ਸਮਾਨ ਸਾਰਾ ਰੈਡੀ ਆ। ਹੁਣ ਕਿਉਂ ਮੱਖਣੀ ਆ ਗਈ?
ਹੂੰ
ਮੱਖਣੀ ਨਾ ਖਾਵਾਂਗੇ ਮੱਕੀ ਦੀਆਂ ਰੋਟੀਆਂ। ਠੀਕ ਹੈ ਜੀ ਲਾਓ ਕਰਾਂ ਫਿਰ। ਪਹਿਲਾਂ ਤੁਹਾਡੇ ਵਾਲੀ ਰੋਟੀ ਦੇਖਦੇ ਆ ਵੀ ਤੁਸੀਂ ਕਿਵੇਂ
ਕੜੱਕਾ ਪਤਾ ਨਹੀਂ ਕਿੱਥੇ ਅੱਜ ਮੈਂ ਚੂਹੀ ਦੇਖੀ ਆ ਫਿਰ
ਹੈ ਕੜਕ ਚੂਹੀ ਆ ਗਈ?
ਰੋਟੀ ਲਾਉਂਦੇ ਹੋ।
ਪਤਾ ਨਹੀਂ ਕਿੱਥੇ ਆ।
ਮੱਖਣੀ ਲੱਸੀ। ਅੱਛਾ ਆ ਜਾ ਕਰਾਂ।
ਆ ਗਈ ਆ ਗਈ।
ਆ ਦੇਖ ਲੈ ਹੁਣ ਆ ਜਾ। ਆਟਾ ਗੁੰਨਣਾ ਪਹਿਲਾਂ।
ਅੱਛਾ ਮੇਰੇ ਕਣਕ ਦਾ ਵੀ ਪਾਇਆ?
ਕਣਕ ਦਾ ਤਾਂ ਨਹੀਂ ਪਾਇਆ
ਪਾਇਆ ਨਹੀਂ
ਕਣਕ ਦਾ ਥੋੜਾ ਪਾਉਣਾ।
ਅੱਛਾ ਮੇਰੀ ਮੱਕੀ ਆ
ਮੱਕੀ ਦਾ ਹੀ ਆ ਮੱਕੀ ਦੀ ਤਾਂ ਜੀ ਆਖ ਪਹਿਲਾਂ ਗੁੰਨ ਲੈਣਾ ਆਟਾ ਪੂਰਾ ਚੰਗੀ ਤਰ੍ਹਾਂ।
ਆਪਾਂ ਨਾ ਐਤੀ ਜਾਣੇ ਤੋਂ ਚੁੱਲ੍ਹਾ ਲਿਆਈਏ ਸੋਹਣਾ ਜਿਹਾ।
ਹੂੰ।
ਉਧਰ ਨਹੀਂ ਚੁੱਲ੍ਹਾ ਲੋਟ ਆਉਣਾ ਸੱਚੀ ਮੈਂ ਇਹੀ ਸੋਚ ਰਹੀ ਸੀ।
ਹੂੰ।
ਆ ਪਤਾ ਕੀ ਆ ਇੱਥੇ ਰੱਖ ਲਿਆ ਬਾਅਦ ਚੋਂ ਚਾਹੇ ਚੱਕ ਕੇ ਦੁਪਹਿਰੇ ਉਧਰ ਰੱਖਿਆ ਹੁੰਦਾ ਰੋਟੀ ਰੋਟੀ ਬਣਾ ਕੇ।
ਬਣਦੇ ਆ ਉੱਥੇ
ਹੂੰ
ਉਧਰ ਨਹੀਂ ਲੋਟ ਆਉਣਾ ਕੰਮ ਚੁੱਲ੍ਹੇ ਨਾਲ ਪਰ ਇਹ ਇਹ ਨਹੀਂ ਇਹ ਛੱਡ ਦੋ ਚੁੱਲ੍ਹਾ ਐਤੀ ਜਾਣੇ ਤੋਂ ਨਵਾਂ ਵਧੀਆ ਲਿਆਵਾਂਗੇ ਵੱਡਾ।
ਪਹਿਲਾਂ ਹੀ ਕਹੀ ਜਾਂਦਾ ਮੈਂ ਵੀ ਉਧਰ ਨਹੀਂ ਲੋਟ ਆਉਣਾ
ਨੂਨ ਦੇਖ।
ਇਹਨੂੰ ਮਿੱਟੀ ਲੱਗੀ ਆ ਪੁੱਤ ਨੂੰ।
ਨਹੀਂ ਨਹੀਂ ਉਹਨੂੰ ਵੀ ਲੱਗਣਾ।
ਹੂੰ ਕਿ
ਉਹਨੂੰ ਲਾਉਣੀ
ਮਾੜਾ ਜਿਹਾ ਪਾ ਲਓ ਨੂਨ।
ਮੈਨੂੰ ਦਿਖਾ ਇਹਦਾ ਊਂ ਹੀ ਵੱਧ ਖਾਂਦੀ ਆ ਨੂਣ।
ਮੈਨੂੰ ਤਾਂ ਘੱਟ ਲੱਗਿਆ।
ਥੋੜਾ ਜਿਹਾ।
ਡੈਡੀ ਵੀ ਛੋਟਾ ਨਾ ਉੱਥੇ ਵੱਡੇ ਹੁੰਦੇ ਆ। ਬਹੁਤ ਵੱਡੇ ਮੂੰਹ ਵਾਲੇ। ਹੈਗਾ ਨਾ ਘੱਟ ਥੋੜਾ ਜਿਹਾ।
ਉਹ ਤੁਹਾਨੂੰ
ਨੂਣ ਤਾਂ ਸੋਹਣਾ ਹੋਏਗਾ ਬਹੁਤ ਜਾਈ ਹੀ ਲੱਗਦਾ ਯਾਰ।
ਵੱਧ ਆ? ਮੈਂ ਵੱਧ ਖਾਨੀ ਕਰਕੇ ਲੱਗਦਾ ਮੈਨੂੰ।
ਆ ਕੇ ਦੇਖ ਮੱਕੀ ਦੀ ਰੋਟੀ ਕਿਵੇਂ ਲਾਉਂਦੀ ਐ।
ਹਾਏ।
ਲਵਾਉਣੀ ਆ ਠਹਿਰ ਜਾ
ਘੱਟ ਆਉਂਦੀ ਆ ਮੈਨੂੰ।
ਹੈਂ ਕਾਹਦੇ ਵਾਲੀ?
ਕਾਗਜ਼।
ਲਿਫਾਫੇ ਵਾਲੀਆਂ। ਉਹ ਤਾਂ ਦੇਖ ਮੈਂ ਦੇਖੀ ਆ
ਚੱਲ ਲਫਾਫੇ ਵਾਲੀ ਵੀ ਦੇਖ ਲੈ ਕਿਵੇਂ ਲਾਉਂਦੀ ਐ ਇਹ।
ਉਹ ਤਾਂ ਬਸ ਐ ਲਫਾਫਾ ਫੜ ਲੈ ਮੈਂ ਇੱਕ ਬਸ
ਲਿਫਾਫੇ
ਲਿਆ ਲੈ ਕੇ ਆ ਜਾ ਉਹਦਾ ਤੂੰ। ਹਾਂ।
ਨਹੀਂ ਮੈਂ ਹੱਥ ਨਾਲ ਹੀ ਬਣਾ ਕੇ ਦੇਖਦੀ ਹਾਂ।
ਮੈਂ ਦੇਖ ਪਰ। ਮੈਂ ਸਿਖਾ ਇਹਨੂੰ ਮੰਮੀ।
ਖੜ ਜਾ ਖੜ
ਨਾ ਦੇਖ ਦੇਖ ਲੈ ਪਹਿਲਾਂ ਵੀ ਆ ਕਿਵੇਂ ਕਰਨਾ ਵਾ ਪੇੜਾ। ਚੱਲ।
ਮੇਰੇ ਤੋਂ ਰੋਟੀ ਬਸ ਇੰਨੀ ਕੁ ਹੋ ਕੇ ਟੁੱਟਣ ਲੱਗ ਜਾਂਦੀ ਹੈ ਖਨੀ ਮੇਰਾ ਹੱਥ ਛੋਟਾ ਕਰਕੇ।
ਲੈ। ਮੰਮੀ ਦੇ ਕਦੇ 5-5 ਇੰਚ ਦੇ ਆ ਇਹਦੇ ਵੀ ਛੋਟੇ ਹੀ ਆ।
ਇਹ ਰੀਸ ਤਾਂ ਰੋਟੀ ਦੀ ਮੈਂ ਸੱਚੀ ਇਹ ਮੰਨਦੀ ਆ ਗੱਲ ਮੱਕੀ ਦੀ ਰੋਟੀ ਦੀ ਰੀਸ ਕੋਈ ਕਰ ਨਹੀਂ ਸਕਦਾ ਮੰਮੀ ਦੀ ਰੋਟੀ ਅੱਡੀ ਹੁੰਦੀ ਆ।
ਚੱਕ।
ਪਾਣੀ ਦਾ ਹੱਥ ਲਾ।
ਹਾਂ। ਇਹ ਚੱਕ।
ਮੰਮੀ ਦਾ ਉੱਥੇ ਇੰਗਲੈਂਡ ਦੇ ਵਿੱਚ ਹੈ ਨਹੀਂ ਆਪਣਾ ਇੱਥੇ ਰਹਿ ਉਹ
ਹਾਂਜੀ। ਬਸ ਐਂ ਪੱਟਣ ਲੱਗ ਜਾਂਦੀ ਆ ਬਾਅਦ ਚ।
ਲਾ
ਹੌਲੀ ਫਿਰ ਤੂੰ ਬਾਹਲੀ ਉਹ ਕੈੜੀ ਨਾ ਨਾ ਕਰ।
ਹਮ, ਹਮ, ਹਮ।
ਮੰਮੀ ਤੂੰ ਦੱਸ ਯਾਰ ਕਿਵੇਂ
ਹੌਲੀ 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 ਐ ਐ ਕਰਕੇ ਐ ਟੇਢੇ ਕਰਕੇ ਕਰੀਦਾ ਹੁੰਦਾ।
ਹਾਂ, ਹੌਲੀ ਹੌਲੀ ਕਰਨ ਵਾਲੀ ਆ।
ਬਣ ਗਈ।
ਬਾਹਰ ਕਿੱਥੇ ਗਈ ਤੋੜਤੀ ਤੋੜਤੀ।
ਬਣੀ ਕਿੱਥੇ ਤੋੜਤੀ
ਟੁੱਟ ਜਾਂਦੀ ਆ ਮੈਥੋਂ।
ਚੱਲ ਕੋਈ ਨਾ ਵੀ ਹਟ ਜੂਗੀ ਫਿਰ।
ਹਾਂਜੀ।
ਅਰੇ ਹੁਣ ਦੇਖੀ ਜਾਈਂ। ਇਹਦਾ ਲਫੇੜੇ ਮਾਰ ਮਾਰ ਕੇ ਰੋਟੀ ਸਾਰੀ ਤੋੜ ਦਿੰਦੀ ਹੈ ਤਾਂ ਹੌਲੀ ਹੌਲੀ ਇਹਦਾ ਕਣਕ ਦੀ ਰੋਟੀ ਵਾਂਗੂ ਕਰਦੀ ਆ। ਦੇਖਿਆ ਰੇ ਚੈੱਕ ਚੈੱਕ ਹੁਣ ਫੜਾ।
ਪਹਿਲਾਂ ਮੈਂ ਦੇਖਦੀ ਹਾਂ ਅੱਛਾ ਹਾਂ
ਦੇਖੀ ਚੱਲ। ਚੈੱਕ। ਆਹ ਤੇ ਮੰਮੀ ਕੰਨੀਆਂ ਤੋਂ ਹੀ ਉਹ ਕਰੀ ਜਾਂਦੀ ਆ।
ਕੰਨੀਆਂ ਤੇ ਤਾਂ ਬਸ ਉਹ ਉਂਗਲਾਂ ਮਾਰਨੀਆਂ ਓਕੇ।
ਖਿੱਚੀ ਜਾਂਦੀ ਆ ਕੰਨੀਆਂ ਤੋਂ। ਹਾਂ। ਜੀ ਚੈੱਕ ਬਈ। ਫੜਾ ਕੇ ਹੁਣ ਦੂਜਾ।
ਵਾਓ ਕਿੱਦਣ ਦਾ ਜੀ ਕਰਦਾ ਸੀ ਹਨਾ ਵੇਖਣ ਨੂੰ।
ਆ ਜਾ ਇੱਧਰ ਆ ਜਾ ਹੈਲੋ ਮੇਥੇ ਵਾਲੀ। ਦੂਜੀ ਰੋਟੀ ਲਾ ਕੇ ਦਿਖਾ।
ਮੈਂ ਡੈਡੀ ਨੂੰ
ਰੋਟੀ ਲਾ ਕੇ ਦਿਖਾ।
ਇੰਨੀ ਛੇਤੀ ਥੋੜੀ ਸਿੱਖ ਮੈਂ ਹੌਲੀ ਹੌਲੀ।
ਲੈ ਹੁਣ ਤੈਨੂੰ ਦੱਸਦਾ ਦਿੱਤਾ ਤਰੀਕਾ। ਇਹਦਾ ਮੈਂ ਦੇਖ ਕੇ ਸਿੱਖ ਗਿਆ।
ਲੈ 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 ਲੈ।
ਐ ਕਰਕੇ।
ਆ ਕੀ ਹੈ? ਹੌਲੀ ਹੌਲੀ। ਹੌਲੀ ਹੌਲੀ ਕਰ ਪੇੜਾ। ਇਹਦਾ
ਹੁਣ ਮੈਂ ਐਂਡ ਹੀ ਰੱਖਣੇ ਆ ਸਿਕਿਉਰ
ਹਾਂ ਬਸ ਚੱਲ ਤੂੰ ਆ ਰੋਟੀ ਤੂੰ ਹੀ ਲਾਉਣੀ ਆ ਹੁਣ। ਸਾਈਡਾਂ ਤੋਂ ਸਾਈਡਾਂ ਤੋਂ ਤਾਂ ਨੂੰ ਬਸ ਲੈ ਜਾ। ਥੇਲੀ ਨਾ ਥੇਲੀ ਨਾ ਇਹਦੇ ਨਾਲ ਉਂਗਲਾਂ ਨਾਲ ਨਹੀਂ।
ਉਹ ਇੱਥੇ ਆ ਕੇ ਪਾੜ ਜਾਂਦੀ ਆ ਜਦੋਂ ਹੱਥ ਚੋਂ ਬਾਹਰ ਹੋ ਜਾਂਦੀ ਆ।
ਤੂੰ ਫਿਰ ਉਂਗਲਾਂ ਨਾਲ ਲਾਉਣੀ ਆ ਥੇਲੀ ਨਾਲ ਤਾਂ ਨੂੰ ਚੱਕਣੀ ਆ ਸਾਈਡਾਂ ਤੋਂ।
ਬਣਾ ਕੇ ਢਾਲਾ ਫੇਰ ਬਣਾ ਦੁਬਾਰੇ।
ਹਾਂ ਪ੍ਰੈਕਟਿਸ ਹੀ ਕਰ ਤੂੰ ਅੱਜ।
ਆਹ ਤੇ ਐਂ ਤਾਂ ਇੰਨੀ ਕੁ ਤਾਂ ਬਣ ਗਈ ਹਨਾ।
ਨਾ ਇੰਨੇ ਨੂੰ ਕੀ ਕਰੇਂਗੇ? ਆ ਦੇਖ ਕਿਸ ਪਾਸੇ ਤੇੜਾ ਹੀ ਆ।
ਹਾਂ
ਹਾਂ ਆ ਦੇ
ਗੋਲ ਗੋਲ ਆ ਪੇੜ
ਚੱਲ ਵਾ ਆ ਲਾ ਦੇ ਚੱਲ।
ਇੱਥੇ ਮੈਂ ਇੱਥੇ ਇੱਥੇ-
ਲਾ ਇਹ ਨਹੀਂ ਆਟਾ ਲਾ
ਇੱਥੇ ਆ ਆਟਾ ਭਰ ਲੈ ਹੁੰਦੇ
ਆਟਾ ਕਾਹਦਾ ਹੁੰਦਾ ਹੁੰਦਾ ਲਾ ਤੂੰ ਦੁਬਾਰੇ ਕਰ ਇਹਨੂੰ ਪੇੜੇ ਨੂੰ।
ਮੈਂ ਕਿਹਾ ਆਟਾ ਭਰ ਦਿੰਨੀ ਆ।
ਦੁਬਾਰੇ ਹੁਣ ਕਿੱਥੇ ਹੁਣ
ਲਾ ਆਟਾ ਭਰ ਦੇ।
ਹਾਂਜੀ ਹਾਂਜੀ।
ਉਹਦੇ ਨਾਲ ਬਣਦੀ ਫਿਰ ਇੱਕ ਸਾਡੇ ਗੁਆਂਢੀ।
ਚੱਲ ਤੂੰ ਆਪ ਆਪਦੇ ਤਰੀਕੇ ਨਾਲ ਬਣਾ ਹੁਣ ਕਿਵੇਂ ਬਣਾਉਣੀ ਹੁੰਨੀ ਆ।
ਹਾਂਜੀ
ਹੂੰ
ਉਹ ਤਾਂ ਲਿਫਾਫਾ ਲੱਭ ਕੇ ਲਿਆਉਣਾ ਪੈਣਾ।
ਅੱਛਾ।
ਕੋਈ ਨੂੰਹ ਨੂੰ ਭਾਈ ਰੋਟੀ ਨਹੀਂ ਲਾਉਣੀ ਹੁੰਦੀ।
ਹੂੰ।
ਹਾਂਜੀ।
ਇਹਦੀ ਮਾਂ ਨੇ ਕਹਿਤਾ ਉਹਦੀ ਸੱਸ ਨੂੰ।
ਅੱਛਾ।
ਵੀ ਤੈਨੂੰ ਨਾ ਰੋਟੀ ਰੋਟੀ ਨਹੀਂ ਲਾਉਣੀ ਹੁੰਦੀ।
ਚੱਕ ਬਈ ਬਣ ਗਈ
ਉਹ ਭਾਈ ਆ ਕੇ ਲੱਗ ਗਏ।
ਬਹੂ ਆਪਣੇ ਪੈ ਗੁਆਂਢ।
ਹੂੰ ਉੱਥੇ ਸੀ ਬੰਸੀਪੁਰੇ
ਓ
ਇਹਦਾ ਫਿਰ ਸਿੱਧਾ ਹੀ ਚੱਕ ਦਿੰਦੇ ਆ ਚੋਪਰ ਨਹੀਂ।
ਵਧੀਆ ਗੱਲ ਹਨਾ ਵੀ ਦਿਲ ਚ ਰੱਖਣ ਨਾਲ ਮੂੰਹ ਤੇ ਕਹਿ ਦੋ ਗੋਡੇ ਲੱਗੀ ਗੋਡੇ ਲੱਗੀ
ਹਾਂ ਹੁਣ ਤੈਨੂੰ ਕਿਹੜਾ ਲਾਉਣੀ ਆਉਂਦੀ?
ਮੈਨੂੰ ਕਣਕ ਦੀ ਲਾਉਂਦੇ ਮੈਨੂੰ ਮੱਕੀ ਦੀ ਨਹੀਂ ਆਉਂਦੀ।
ਦੇਖ ਆ ਕੀ ਕਰੀ ਜਾਂਦੀ ਆ ਹੁਣ।
ਇਹ ਹੋ ਗਿਆ ਪੇੜਾ।
ਹਾਂ।
ਇਹ ਬਾਟੇ
ਛੋਟੀ ਲਾ ਲਾ ਕੋਈ ਨਾ। ਆ ਦੇ ਤੂੰ ਇੱਥੋਂ ਕਾਲੀ ਕਰ ਜੰਨੀ ਇੱਥੋਂ ਤਾਂ ਹੌਲੀ ਹਾਂ ਐ।
ਦਵਾ ਦਵਾ ਛੁੱਟੀ ਜਾ ਲੈ ਡਿੱਗਦੀ ਨਹੀਂ ਹੁੰਦੀ ਰੋਟੀ ਟੁੱਟਦੀ ਨਹੀਂ ਹੁੰਦੀ ਦਵਾ ਦਵਾ ਮਾਰੀ ਜਾਵੇ
ਲੈ ਉਹਦਾ ਚਾਬੀ ਦੇ ਕੇ ਛੱਡੀ ਹੁੰਦੀ ਜਿਵੇਂ ਐ ਤੇਜ਼ ਹੋ ਗਈ। ਇਹਨੇ ਇੱਥੇ ਆ ਕੇ ਤੋਂ ਬਸ ਏਡੀ ਕੀ ਲਾ ਲਾ ਬਹੁਤ ਆ।
ਨਹੀਂ ਨਹੀਂ ਵਧਾ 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 ਹਜੇ ਤਾਂ ਵਧਾ
ਆ ਦੇ ਆ ਦੇ ਬਚ ਗਈ ਹੈ ਨਾ ਬਚ ਗਈ ਸਿੱਖ ਗਈ।
ਉਹਨੂੰ ਜਾਨੂੰ ਵੱਡੀ ਕਰਨੀ ਉਹਨੂੰ ਤੋੜ ਲੈਣੀ ਆ।
ਨਹੀਂ ਟੁੱਟਦੀ ਨੀ, ਹੁਣ ਨਹੀਂ ਟੁੱਟਦੀ ਹੂੰ ਹੂੰ ਚੱਲ ਚੱਲ
ਨਹੀਂ ਹੁਣ ਨਹੀਂ ਟੁੱਟਦੀ ਹੁਣ ਜੋ ਮਰਜ਼ੀ ਹੋ ਜੇ ਸਿੱਖ ਗਈ ਬਸ ਮੈਂ ਆ ਦੇ ਲੈ।
ਹਾਂ
ਐ ਤਾਂ ਮੈਂ ਸਿੱਖ ਜੰਨੀ ਵਾ ਦੋ ਚੀਜ਼ਾਂ ਤੋਂ ਮਾਰ ਖਾਂਦੀ ਆ ਮੈਂ।
ਚੱਲ ਵਧਾਈ ਚੱਲ
ਚੱਕ ਬਣ ਗਈ।
ਪਾ ਦੇ।
ਪਾ ਦੇ ਪਾ ਦੇ
ਹਾਂ ਛੱਡ ਦੇ ਬਾ ਅਰੇ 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 ਓਏ ਆ ਕੀ
ਫਿਰ ਬਾਹਲੀ ਵੱਡੀ
ਆਏ ਲੈ
ਕਰਤਾ?
ਇੱਥੇ ਵਧਾ ਦਿੰਦੀ ਆ ਮੈਂ।
ਉਹ ਹੋਇਆ ਫਿਰ ਚਿੰਬੜ ਜੂ ਨਾਲ ਉਹਦੇ।
ਅੱਛਾ।
ਤਵੇ ਦੇ।
ਬਣ ਗਈ ਆਹ ਦੇਖਿਆ ਜੇ ਹੁਣ ਦੋ ਤਿੰਨ ਦਿਨਾਂ ਲਈ ਪ੍ਰੈਕਟਿਸ ਕੀਤੀ ਆ ਜਾਂਦੀ ਮੈਨੂੰ ਪਾ ਲਾ।
ਚਲੋ ਵੀ ਬਣਾਤੀ ਬਈ ਬਣਾਤੀ ਹੂੰ ਚਲੋ ਵੀ ਹੂੰ ਮੱਖਣੀ ਲਿਆ ਦੇ ਯੈਸ ਹੁਣ ਬਣੀ ਹੈ ਗੱਲ ਆਜੋ ਵੀ ਸ਼ਕੀ ਪ੍ਰਸਾਦੇ।